ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣ ਠੀਕ ਹੋਵੋਗੇ, ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਅੱਜ ਦਾ ਜਿਹੜਾ ਬਲੌਗ ਹੈ, ਅੱਜ ਮੈਂ ਆਈ ਹਾਂ ਆਪਣੀ ਫਰੈਂਡ ਨੂੰ ਮਿਲਣ, ਕਿਉਂਕਿ ਅਸੀਂ ਲਾਸਟ ਟਾਈਮ ਜਦੋਂ ਆਪਣੇ ਵੈਸ਼ਨੋ ਦੇਵੀ ਮਾਤਾ ਤੇ ਗਏ ਸੀ, ਉਦੋਂ ਅਸੀਂ ਟ੍ਰੇਨ ਦੇ ਵਿੱਚ ਮਿਲੇ ਸੀ। ਇਹ ਵੀ ਮਲੇਰਕੋਟਲੇ ਤੋਂ ਨੇ ਤੇ ਮੈਂ ਵੀ ਮਲੇਰਕੋਟਲੇ ਤੋਂ ਆ। ਤੇ ਦੀਦੀ ਬਹੁਤ ਚਿਰ ਤੋਂ ਕਹਿ ਰਹੇ ਸੀ ਵੀ ਸਾਡੇ ਘਰ ਆ ਕੇ ਜਾਇਓ, ਮਿਲ ਕੇ ਜਾਇਓ, ਤੇ ਅੱਜ ਮੈਂ ਫ੍ਰੀ ਤੀ ਸ਼ੂਟ ਤੋਂ, ਇਸ ਲਈ ਅੱਜ ਮੈਂ ਆਈ ਹਾਂ। ਆਜੋ ਆਪਾਂ ਚੱਲਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਇਹਨਾਂ ਦਾ ਘਰ ਦਿਖਾਉਂਦੇ ਹਾਂ ਸਾਰਾ, ਤੇ ਇੱਕ ਇਹਨਾਂ ਦੇ ਇੱਕ ਪਿਆਰੀ ਜਿਹੀ ਚੀਜ਼ ਵੀ ਰੱਖੀ ਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਆਜੋ ਫਿਰ ਚੱਲਦੇ ਹਾਂ ਅੰਦਰ, ਆਜੋ।
ਆ ਦੇਖੋ, ਇਹ ਇਹਨਾਂ ਦਾ ਇੰਨਾ ਕੁ ਪੋਰਸ਼ਨ ਹੈ ਜਿੱਥੇ ਮਸ਼ੀਨ ਵਗੈਰਾ ਲੱਗਦੀ ਹੈ। ਪਲਾਂਟਸ, ਇੱਥੇ ਮਨੀ ਪਲਾਂਟ ਹੈਗਾ।
ਹਾਂ, ਮਨੀ ਪਲਾਂਟ ਆ, ਦੋ ਮਨੀ ਪਲਾਂਟ ਨੇ।
ਇੱਕ ਆ ਮਨੀ ਪਲਾਂਟ,
ਇੱਧਰ ਕੌਣ ਜਾਂਦਾ?
ਇੱਕ ਆ ਮਨੀ ਪਲਾਂਟ। ਚਲੋ ਹੁਣ ਆਪਾਂ ਚੱਲਦੇ ਹਾਂ।
ਇਹਨਾਂ ਦੇ ਦੋ ਪਲਾਂਟਸ ਲਗਾਏ ਹੋਏ ਨੇ ਮਨੀ ਪਲਾਂਟ ਦੇ, ਠੀਕ ਆ। ਤੇ ਇੱਕ ਤੁਲਸੀ ਆ, ਇੱਕ ਦੀਦੀ ਦੀਦੀ ਨੂੰ ਵੈਸੇ ਹੀ ਸਾਰੇ ਚੀਜ਼ਾਂ ਦਾ ਸ਼ੌਂਕ ਆ।
ਇੱਕ ਬਾਰ
ਤੇ ਆ ਜਾਓ ਆਪਾਂ ਚੱਲਦੇ ਹਾਂ ਦੀਦੀ ਦਾ ਹੁਣ ਘਰ ਦਿਖਾਉਣਾ ਤੁਹਾਨੂੰ। ਇਹ ਹੈਗਾ ਦੀਦੀ ਦਾ ਡਰਾਇੰਗ ਰੂਮ, ਠੀਕ ਹੈ।
ਦੋ ਸੋਫੇ।
ਸੋਫੇ ਦੋ ਹੀ ਹੁੰਦੇ ਆ ਇੱਧਰ ਇੱਧਰ ਹਾਂ, ਇਹ ਹੈਗਾ ਡਾਈਨਿੰਗ ਟੇਬਲ ਇੱਧਰ।
ਨਹੀਂ, ਚਾਰ, ਤਿੰਨ ਹੁੰਦੇ, ਤਿੰਨ ਨੇ। ਇੱਧਰ ਕੀ ਹੈ?
ਇਹ ਤਾਂ ਵਾਸ਼ਰੂਮ ਆ।
ਓਕੇ।
ਇੱਧਰ ਆ ਡਾਈਨਿੰਗ ਟੇਬਲ, ਇੱਧਰ ਡਾਈਨਿੰਗ ਟੇਬਲ ਦਿਖਾ ਦੀਦੀ ਦਾ। ਤੇ ਇੱਧਰ ਇੱਕ ਦੋ ਰੂਮ ਨੇ, ਇੱਕ ਆਹ ਰੂਮ ਆ, ਆਜੋ ਜੀ, ਠੀਕ ਹੈ। ਤੇ ਇੱਧਰ ਇੱਧਰ ਹੀ ਹੈ। ਤੇ ਇੱਧਰ ਵੀ ਆਹ ਰੂਮ ਹੈ।
ਹੁਣ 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 ਮੈਂ ਅੱਗੇ ਦੀ ਮੈਂ ਅੱਗੇ ਦੀ ਮੈਂ ਅੱਗੇ ਦੀ।
ਤੇ ਹੁਣ ਹਾਂ ਹਾਂ
ਹਾਂਜੀ, ਹੁਣ ਆ ਗਏ ਆਪਾਂ ਆਹ ਵਾਲੇ ਰੂਮ 'ਚ ਤੇ ਹੁਣ ਮੈਂ ਤੁਹਾਨੂੰ ਦਿਖਾਣੀ ਹਾਂ ਇੱਕ ਬਹੁਤ ਵਧੀਆ ਚੀਜ਼ ਜੋ ਇੱਥੇ ਹੈਗੀ, ਜੋ ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀ।
ਹਾਂ, ਇਹ ਕਹਿੰਦੀ, ਹਾਂ, ਇਹ ਕਹਿੰਦੀ ਮੈਂ ਦੱਸੂਗੀ ਵੀ ਉਹ ਕਿਹੜੀ ਚੀਜ਼ ਆ ਵੀ ਜਿਹੜੀ ਬਹੁਤ ਵਧੀਆ।
ਆ ਜਾਓ, ਆ ਜਾਓ।
ਦੀਦੀ ਕਹਿੰਦੇ ਵੀ ਉਹ ਚੀਜ਼ ਸਾਡੇ ਲਈ ਬਹੁਤ ਲੱਕੀ ਆ। ਆ ਜਾਓ ਹੁਣ ਸਾਰੇ ਜਾਣੇ।
This is cat.
ਅਮ,
ਆਈ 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 ਆਈ।
ਨਾ ਨਾ ਹਰਮਨ, ਤੂੰ ਨਾ ਛੇੜ। ਦੀਦੀ ਕੀ ਕੈਟ।
ਹਮ ਹਲੇ ਹੈ।
ਹਰਮਨ ਨਾ, ਤੇਰੇ ਨਾਲ ਗੁੱਸੇ ਹੁੰਦੀ ਹੈ।
ਅੱਛਾ, ਦੇਖੋ, ਇੱਧਰ ਦੇਖੋ,
ਇਹ ਹੈ ਦੀਦੀ ਕੀ ਕੈਟ, ਪੁਸ਼ੀ ਕੈਟ, ਜਿਹੜੀ ਦੀਦੀ ਦੇ ਹਸਬੰਡ ਨੂੰ ਬਹੁਤ ਪਿਆਰੀ ਆ, ਉਹਨਾਂ ਦੇ ਨਾਲ ਹੀ ਕਹਿੰਦੇ ਸੌਂਦੀ ਆ।
ਦੇਖ।
ਹੈਲੋ ਪੁਸ਼ੀ ਕੈਟ।
ਚਲ ਬਸ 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 ਬਸ।
ਬਸ ਸੌ ਜਾਣ ਦੋ, ਨੀਂਦ ਨਾ ਖਰਾਬ ਕਰੋ, ਨੀਂਦ ਨਾ ਖਰਾਬ ਕਰੋ। ਇੱਧਰ ਆ ਗਈ ਦੀਦੀ ਕੀ ਬੈਲਕਨੀ, ਇੱਧਰ ਵਾਸ਼ਿੰਗ ਮਸ਼ੀਨ ਕੱਪੜੇ ਧੋਣ ਵਾਸਤੇ, ਵਾਸ਼ਰੂਮ। ਤੇ ਹੁਣ ਮੈਂ ਤੁਹਾਨੂੰ ਆਪਣੀ ਫਰੈਂਡ ਨਾਲ ਵੀ ਮਿਲਾਉਣੀ ਆ, ਦੀਦੀ ਨਾਲ।
ਇਹ ਬੈਕ ਤੋਂ
ਲੈ ਤੂੰ ਕੈਮਰਾ ਸੰਭਾਲ ਹੁਣ। ਆ ਲਓ ਜੀ, ਆਹ ਨੇ ਮੇਰੇ ਫਰੈਂਡ ਦੀਦੀ, ਠੀਕ ਹੈ। ਇਹਨਾਂ ਨੂੰ ਮੈਂ ਸਪੈਸ਼ਲ ਮਿਲਣ ਆਈ ਹਾਂ।
ਹੈਲੋ।
ਸਾਡਾ ਫਰੈਂਡ ਸਰਕਲ ਕੋਈ ਬਚਪਨ ਤੋਂ ਨਹੀਂ ਹੈਗਾ, ਅਸੀਂ ਟ੍ਰੇਨ ਦੇ ਵਿੱਚ ਮਿਲੀਆਂ ਸੀ।
ਇਕੱਠੀਆਂ ਹੋਈਆਂ, ਹੁਣ ਜ਼ਿੰਦਗੀ ਭਰ ਦਾ ਮੁਹੱਬਤ ਹੈ ਬਸ ਇਹ।
ਹਾਂ ਹਾਂ, ਕਿਉਂਕਿ ਕਹਿੰਦੇ ਹੁੰਦੇ ਨੇ ਵੀ ਜ਼ਰੂਰੀ ਨੀ ਹੁੰਦਾ ਵੀ ਤੁਸੀਂ ਬਚਪਨ ਦੇ ਫਰੈਂਡ ਹੋਵੋ, ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਨਵੇਂ, ਮਤਲਬ ਤੁਸੀਂ ਜਵਾਨੀ ਦੇ ਫਰੈਂਡ ਹੋਵੋ।
ਪੂਰੀ ਜ਼ਿੰਦਗੀ ਇੱਦਾਂ ਹੀ ਰੱਖਾਂਗੇ।
ਅਸੀਂ ਤਾਂ ਟ੍ਰੇਨ ਦੇ ਵਿੱਚ ਮਿਲੇ ਸੀ, ਸਾਡਾ ਉਦੋਂ ਤੋਂ ਇੰਨਾ ਪਿਆਰ ਪੈ ਗਿਆ, ਅਸੀਂ ਫੋਨ ਦੇ ਵਿੱਚ ਕੰਟੈਕਟ ਰਹੇ ਆਂਗੇ। ਕਿਉਂਕਿ ਪਤਾ ਕੀ ਹੈ, ਜਦੋਂ ਅਸੀਂ ਮਤਲਬ ਫੋਨ ਤੇ ਗੱਲ ਕਰਦੇ ਰਹਿੰਦੇ ਆ ਤੇ ਦੀਦੀ ਕਹਿੰਦੇ ਸੀ ਆਂਦੇ ਅੰਦਰ ਹੀ ਮਲੇਰਕੋਟਲੇ ਦੇ ਵਿੱਚ ਸਾਡਾ ਮਕਾਨ ਵੀ ਥੋੜੇ ਜਿਹੇ ਫਰਕ ਨਾਲ ਹੀ ਹੈ ਇੱਕ ਦੂਜੇ ਤੋਂ, ਪਰ ਸਾਨੂੰ ਪਤਾ ਨਹੀਂ ਸੀ ਵੀ ਇੰਨੇ ਫਰਕ ਨਾਲ।
ਹਾਂ, ਕਲੋਨੀ ਵੀ ਸਾਡੀ ਇਕੱਠੀ ਹੋ ਗਈ। ਮੈਂ ਤਾਂ ਪਰੇਸ਼ਾਨ ਹੋ ਗਈ, ਮੈਨੂੰ ਕਿੱਦਾਂ ਮਿਲੇ।
ਹਾਂ
ਮੇਰਾ ਇਹਨਾਂ ਨਾਲ ਬੇਟੀ ਨਾਲ ਬਹੁਤ ਜ਼ਿਆਦਾ ਪਿਆਰ ਆ। ਛੋਟੀ ਜਿਹੀ ਕੁੜੀ ਆ ਜਿਹੜੀ ਵੀਡੀਓ ਬਣਾ ਰਹੀ ਆ, ਮੇਰੇ ਬਹੁਤ ਜ਼ਿਆਦਾ ਪਿਆਰ ਆ।
ਹਾਂ ਹਾਂ ਹਾਂ
ਇਹਨਾਂ ਨਾਲ ਮੇਰਾ ਬਹੁਤ, ਮੈਂ ਬਹੁਤ ਜ਼ਿਆਦਾ ਯਾਦ ਕਰਦੀ ਸੀ ਵੀ ਕਦੋਂ ਆਉਣ।
ਦੀਦੀ ਦੀ ਮਤਲਬ ਸਟੋਰੀ ਹੈ ਜਿਹੜੀ ਆਪਾਂ ਤੁਹਾਨੂੰ ਨਾ ਜਿਵੇਂ ਕਿਸੇ ਚੈਨਲ ਤੇ ਸਟੋਰੀ ਲਿਖ ਕੇ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਪੂਰੀ ਦੱਸਾਂਗੇ। ਦੀਦੀ ਨੇ ਬਹੁਤ ਸੰਘਰਸ਼ ਕਰਿਆ, ਦੀਦੀ ਉਹ ਕਰਦੇ ਨੇ। ਦੀਦੀ ਹੁਣ ਜਿੰਮ 'ਚ ਵੀ ਜਾਂਦੇ ਨੇ, ਜਿਵੇਂ ਓਹੋ ਇਮੋਸ਼ਨਲ ਹੋ ਜਾਂਦੇ ਨੇ, ਹੱਥ ਰੋਣਾ ਨਹੀਂ ਹੈਗਾ, ਹੱਸ ਕੇ ਦਿਖਾਓ, ਰੋਣਾ ਨਹੀਂ। ਦੀਦੀ ਨੂੰ ਆਪਾਂ ਸਟਰੋਂਗ ਕਰਨਾ। ਉਹ ਦੀਦੀ ਬਹੁਤ ਸਟਰੋਂਗ ਨੇ, ਜਿੰਮ ਲਾਉਂਦੇ ਨੇ, ਮੇਰੇ ਨਾਲੋਂ ਵੱਧ ਸਟਰੋਂਗ ਨੇ, ਮੈਂ ਤਾਂ ਜਲਦੀ ਥੱਕ ਜਾਂਦੀ ਆ। ਤੇ ਉਹ ਕਰ-
ਇਹਨਾਂ ਨੇ ਕਸ਼ਮੀਰ ਤੋਂ ਆਉਣ ਤੋਂ ਬਾਅਦ ਤੀਹ ਕਿਲੋ ਵਜ਼ਨ ਘਟਾ ਲਿਆ ਆਪਦਾ।
ਹਾਂ, ਪਤਲੇ ਹੋ ਗਏ।
ਤੁਸੀਂ ਐਂ ਦੱਸੋ, ਚਲੋ ਤੁਸੀਂ ਆਪਦਾ ਜਿਮ ਦੱਸੋ, ਤੁਸੀਂ ਕਿਹੜੇ ਜਿਮ 'ਚ ਜਾਂਦੇ ਹੋ?
ਜਿੰਮ ਦਾ ਦੱਸੋ, ਦੱਸੋ ਕਰ ਚਲ ਕੱਟ ਕਰ ਦੇ, ਕੋਈ ਨਾ। ਲਓ ਜੀ, ਹੁਣ ਸਾਡੀ ਆ ਚੁੱਕੀ ਕਾਫੀ। ਪਹਿਲਾਂ ਅਸੀਂ ਪੀਤਾ ਸੀਗਾ ਜੂਸ, ਗਵਾਵਾ ਜੂਸ, ਤੇ ਹੁਣ ਦੀਦੀ ਨੇ ਬਣਾਈ ਹੈ ਕਾਫੀ। ਸਾਨੂੰ ਆਇਆਂ ਨੂੰ ਵੀ ਮੇਰੇ ਕੋਲ ਹੋ ਗਿਆ ਨਾ ਘੰਟਾ ਹੋ ਗਿਆ।
ਅੱਧਾ ਘੰਟਾ ਹੋਇਆ, ਵੈਸੇ ਹੀ ਲੱਗ ਰਿਹਾ ਸੀ ਮੈਨੂੰ ਤਾਂ ਐਂ ਲੱਗਦਾ ਹੁਣੀ ਆਈ ਹਾਂ, ਪੰਜ ਮਿੰਟ ਹੀ ਹੋਏ ਆ।
ਆ
ਨਹੀਂ ਨਹੀਂ, ਘੰਟੇ।
ਹੋਰ ਮੈਨੂੰ ਤਾਂ ਏਦਾਂ ਹੀ ਲੱਗ ਰਿਹਾ।
ਮੈਂ ਅੱਜ ਗਿਫਟ ਲੈਣਾ ਮੰਮੀ ਤੋਂ।
ਹਾਂ, ਕਾਹਦਾ ਗਿਫਟ ਲੈਣਾ ਅੱਜ?
ਮੈਂ ਚਿਲਡਰਨ ਦਾ ਗਿਫਟ ਪੈਂਡਿੰਗ ਹੈ।
ਹਾਂ,
ਅੱਛਾ, ਮੈਨੂੰ ਦੱਸੀ ਜਿਹੜਾ ਗਿਫਟ ਤੂੰ ਲੈਣਾ ਹੋਵੇ, ਮੈਂ ਲੈ ਕੇ ਦਊਂ ਤੈਨੂੰ।
ਕੋਈ ਨਾ, ਮੰਮੀ ਨੇ ਅੱਜ ਚੱਕ ਕੇ ਲੈ ਕੇ ਆਣੀ ਆ ਪਹਿਲਾਂ।
ਦੇਖ ਲੈ, ਤਾਂ ਹੀ ਤਾਂ ਮੈਨੂੰ ਕਹਿੰਦੇ ਚੱਲ ਫਿਰ ਪਹਿਲਾਂ ਤੇਰੇ ਤੇਰੀ ਫਰੈਂਡ ਦੇ ਹੋ ਕੇ ਮੈਨੂੰ ਗਿਫਟ ਦਵਾ ਰਿਹਾ।
ਹਾਂ,
ਮੈਂ ਸਵੇਰ ਦਾ ਹੀ ਕੀਤਾ, ਮੈਂ ਕਿਹਾ ਮੈਨੂੰ ਗਿਫਟ ਲੈ ਕੇ ਦਵਾਂ ਕਿਹੜਾ ਅੱਜ।
ਪਹਿਲਾਂ ਹੀ ਸਲਾਹ ਕਰ ਰੱਖਿਆ।
ਕੋਈ ਨਹੀਂ, ਇਹੀ ਹੁੰਦਾ ਹੈ। ਬੱਚਿਆਂ ਦਾ ਇਹੀ ਚੀਜ਼ਾਂ ਦਾ ਹੁੰਦਾ ਜ਼ਿਆਦਾ।
ਚਲੋ ਹੁਣ ਆਪਾਂ ਚਾਹ ਪੀ ਕੇ ਮਿਲਦੇ ਆਂ ਫਿਰ।
ਚਾਹ ਨਹੀਂ ਬਣਾਈ, ਕਾਫੀ ਬਣਾਈ ਆ।
ਚਲ ਕਾਫੀ ਲਾ ਲੈ ਅੰਗਰੇਜ਼ੀ ਵਾਲਿਓ, ਕਾਫੀ।
ਹਾਂ, ਅਸੀਂ ਕਾਫੀ ਪੀਣ ਵਾਲੇ ਆ, ਚਾਹ ਪੀਣ ਵਾਲੇ ਨਹੀਂ ਹੈਗੇ।
ਉਹ ਕਾਫੀ ਵਾਲੇ, ਕਾਫੀ ਵਾਲੇ ਉਹ ਕਾਵਾ।
ਚਾਹ ਵੀ ਪੀਂਦੇ ਆ, ਚਾਹ ਵੀ ਸਾਨੂੰ ਵਧੀਆ ਲੱਗਦੀ ਆ, ਪਰ ਕਦੇ ਕਦੇ ਕਾਫੀ ਸਰਦੀ ਦੇ ਵਿੱਚ ਤੁਸੀਂ।
ਹਾਂ, ਪਰ ਆਪਾਂ ਪਿੰਡਾਂ ਦੇ ਆ, ਪਿੰਡਾਂ ਦੇ ਤਾਂ ਚਾਹ ਪੀਂਦੇ ਹੁੰਦੇ ਜ਼ਿਆਦਾ, ਪਿੰਡਾਂ ਦੇ ਆ।
ਹਾਂ, ਉਹ ਤਾਂ ਪਿੰਡਾਂ ਵਾਲੇ ਆ ਅਸੀਂ ਵੀ, ਜੇ ਫਿਰ ਕਿਉਂਕਿ ਸ਼ਹਿਰ 'ਚ ਰਹਿਣ ਲੱਗ ਗਏ।
ਹਾਂ, ਜ਼ਿਮੀਂਦਾਰਾਂ ਦਾ ਤਾਂ ਇਹੀ ਹੁੰਦਾ, ਪਹਿਲਾਂ ਪਿੱਤ- ਉਹਦੇ ਚ ਪਿੱਤਲ ਦੇ ਗਲਾਸ 'ਚ ਚਾਹ ਪੀਂਦੇ ਹੁੰਦੇ ਸੀ।
ਹਾਂ,
ਹਾਂ ਹਾਂ, ਉਹਦੇ ਮੰਮਾ ਵੀ ਲੈ ਕੇ ਆਏ ਸੀ ਮੇਰੇ ਲਈ ਪਿੱਤਲ ਦਾ ਗਲਾਸ।
ਫੇਰ
ਮੈਂ ਇਹਦੇ ਲਈ ਹੁਣ ਭਾਂਡੇ ਲੈ ਕੇ ਆਈ ਹਾਂ ਦੀਵਾਲੀ ਤੇ, ਕੌਲੀ ਤੇ ਗਲਾਸ ਪਿੱਤਲ ਦਾ।
ਹਮ ਹੁਣ ਚਲੋ
ਇਹ- ਇਹਦੇ ਪਾਪਾ ਉਹ ਲੈ ਕੇ ਆਏ ਸੀ।
ਸਲਫਰੋ ਦਾ।
ਮਾਲਕ ਦੀ ਮਿਹਰ ਆ, ਸਾਡੀ ਕੈਟ ਦੀ ਮਿਹਰ ਆ, ਬਣਾ ਲਈ।
ਹਾਂ ਹਾਂ ਹਾਂ।
ਉਹਦੀ ਕੈਟ ਦੀ ਮਿਹਰ ਆ, ਜਿੱਦਣ ਦੀ ਉਹ ਆ ਗਈ ਸਾਡੇ ਘਰੇ, ਜੋ ਚੀਜ਼ ਕਹਿੰਦੇ ਸੀ ਉਹਨੇ ਸਾਨੂੰ ਉਹ ਦੇਤੀ।
ਅੱਛਾ ਦੇਖ ਲੈ, ਕਈ ਲੋਕ ਹਨਾ, ਕਈ ਲੋਕ ਪਤਾ ਕੀ ਕਰਦੇ ਨੇ, ਕਈ ਲੋਕ ਕਹਿੰਦੇ ਨੇ ਵੀ ਸਾਡੇ ਜੇ ਬਿੱਲੀ ਬਿੱਲੀ ਘਰੇ ਆਉਂਦੀ ਆ ਵੀ ਮਾੜਾ ਮਨਾਉਂਦੇ ਨੇ, ਪਰ ਬਿੱਲੀ ਨੂੰ ਲక్ష్ਮੀ ਦਾ ਰੂਪ ਮੰਨਦੇ ਨੇ।
ਉਸ ਤੋਂ ਬਾਅਦ ਅਸੀਂ ਤਾਂ ਮਾ- ਰੱਬ ਦੇ ਹੁਕਮ ਨਾਲ। ਹਮ, ਨਹੀਂ,
ਜਾਨਵਰ ਕੋਈ ਵੀ ਮਾੜਾ ਨਹੀਂ ਹੁੰਦਾ, ਇਹ ਆਪਦੀ ਸੋਚ ਮਾੜੀ ਹੁੰਦੀ ਆ।
ਅਸੀਂ ਤਾਂ ਦੋ ਡੌਗੀ ਤਿੰਨ ਬੱਚੇ ਪਾਲੇ ਆ ਮੈਂ ਬਾਹਰ, ਉਹ ਵੀ ਬਹੁਤ ਵਧੀਆ ਨੇ।
ਹੂੰ
ਜਿੱਦਾਂ ਦੇ ਸਾਡੇ ਗੇਟ ਮੂਹਰੇ ਬਹਿ ਗਏ ਆ ਕੇ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਅਸੀਂ ਪ੍ਰਾਪਰਟੀ ਦਾ ਕੰਮ ਕਰਦੇ ਆ, ਇਹਨਾਂ ਕੋਲ ਨੰਬਰਦਾਰੀ ਆ। ਮਾਲਕ ਨੇ ਇੱਜ਼ਤ ਬਹੁਤ ਦਿੱਤੀ ਹੈ, ਜਿਹਦੀ ਇੱਜ਼ਤ ਆ ਉਹਦਾ ਸਭ ਕੁਝ ਹੀ ਹੈ, ਹੈਨਾ।
ਹੂੰ
ਬਾਕੀ ਇਹ ਕੈਟੀ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਪਿਆਰੀ ਆ। ਮੈਂ ਮੇਰੇ ਬੱਚੇ ਆ, ਬ- ਬੇਟੇ ਨਾਲ ਮੋਨੂ ਆ, ਮੇਰੇ ਕੋਲ ਉਹਦਾ ਮੈਂ ਕਈ ਵਾਰ ਨਾ ਰਾਤ ਨੂੰ ਉਹਨੂੰ ਲੋਰੀ ਦੇ ਕੇ ਸੁਣਾਉਂਦੀ ਆ, ਬੜੀ ਮਿੰਨੀ ਨਾ ਬਬਲੀ, ਫਿਰ ਕਹਿ ਦਿੰਦੀ ਆ ਮੇਰਾ ਮੋਨੂ, ਫਿਰ ਮੈਂ ਕਹਿੰਦੀ ਮੇਰੀ ਮਿੰਨੂ, ਫਿਰ ਤਿੰਨਾਂ ਦਾ ਨਾਂ ਲੈ ਕੇ ਮੈਨੂੰ ਸੁਣਾਉਂਦੀ ਹੁੰਦੀ ਆ ਰਾਤ ਨੂੰ।
ਹੂੰ। ਅੱਛਾ। ਅੱਛਾ,
ਹਾਂ, ਇਹ ਨਾਲ ਸੌਂਦੀ ਹੈ ਪੂਰਾ।
ਠੀਕ ਹੈ।
ਜਿੰਨੀ ਦੇਰ ਇਹ ਮੇਰੇ ਪੇਟ ਦੇ ਉੱਪਰ ਪੈ ਨਾ ਜਾਵੇ, ਇਹਨੂੰ ਸਕੂਨ ਨਹੀਂ ਆਉਣਾ।
ਹਾਂ, ਠੀਕ।
ਇਹਨੇ ਵੀ ਮੈਨੂੰ ਚੱਟਣਾ ਇੱਥੋਂ ਸਾਰਾ, ਜਿੱਦਾਂ ਬੱਚਾ ਨੀ ਚੱਟਦਾ ਹੁੰਦਾ, ਮੇਰਾ ਗਲਾ ਗੁਲਾ ਚੱਟ ਕੇ ਫਿਰ ਸੌਂ ਜੂ।
ਹਾਂ,
ਕੋਈ ਇਹ ਗੰਦ ਨਹੀਂ ਪਾਉਂਦੀ, ਕਿਤੇ ਬਾਥਰੂਮ ਨਹੀਂ ਕਰਦੀ।
ਹਾਂਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਹੁਣ ਆ ਚੁੱਕੇ ਆ ਘਰੇ, ਦੁੱਧ ਧਰਿਆ ਗਰਮ ਕਰਕੇ। ਮੇਰੀ ਫਰੈਂਡ ਥੋੜੀ ਜਿਹੀ ਇਮੋਸ਼ਨਲ ਹੋ ਜਾਂਦੀ ਆ ਵਿਚਾਰੀ, ਕਿਉਂਕਿ ਜੇ ਆਪਣੀ ਜ਼ਿੰਦਗੀ ਦੇ ਵਿੱਚ ਨਾ ਮਤਲਬ ਕੁਝ ਹੋਇਆ ਹੋਵੇ, ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਤਕਲੀਫਾਂ ਹੋਈਆਂ ਹੋਣ, ਤਾਂ ਆਪਾਂ ਨੂੰ ਮਾੜੀ ਮਾੜੀ ਗੱਲ ਤੇ ਰੋਣਾ ਆ ਜਾਂਦਾ ਬਸ। ਉਹ ਵੈਸੇ ਉਹ ਬਹੁਤ ਸਟਰੋਂਗ ਨੇ, ਉਹ ਬਸ ਉਹਨਾਂ ਨੂੰ ਕਈ ਵਾਰ ਰੋਣਾ ਆ ਜਾਂਦਾ। ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਸਟਰੋਂਗ ਕਰਨਾ, ਰੋਣ ਨਹੀਂ ਤੁਹਾਨੂੰ ਦੇਣਾ। ਆ ਆਪਣਾ ਘਰ ਦਾ ਮੰਦਿਰ ਆ, ਆਪਾਂ ਨੇ ਲਾਤੀ ਆਉਣ ਸਰ ਘਰੇ ਜੋਤ। ਆਪਾਂ ਨੇ ਹੁਣ ਕਰ ਲਿਆ ਰਸੋਈ ਦਾ ਕੰਮ ਸ਼ੁਰੂ, ਕਿਉਂਕਿ ਰਸੋਈ ਦੇ ਕੰਮ ਬਹੁਤ ਪਏ ਨੇ। ਆਜੋ ਆਪਾਂ ਅੰਦਰ ਚੱਲਦੇ ਆ, ਅੰਦਰ ਤੁਹਾਨੂੰ ਦਿਖਾਉਣੀ ਆ। ਕੱਪੜੇ ਦਾ ਢੇਰ ਬਹੁਤ ਪਿਆ ਜਿਹੜਾ ਤੈਅ ਲਾਉਣਾ, ਜਿਹੜਾ ਧੋਤਾ ਪਿਆ ਅੱਜ, ਠੀਕ ਹੈ। ਆਜੋ, ਤੇ ਆਹ ਆਪਣਾ ਕੱਪੜਿਆਂ ਦਾ ਢੇਰ ਪਿਆ ਇੰਨਾ ਜਿਹੜਾ ਅੱਜ ਧੋਤਾ ਮੈਂ, ਬਹੁਤ ਜ਼ਿਆਦਾ ਕੱਪੜੇ ਹੋ ਗਏ। ਆ ਮੇਰੀ ਹਾਂ, ਇਹਨੇ ਆਉਣ ਸਾਰ ਲਾ ਲਿਆ ਟੀਵੀ।
ਤੇ ਆਨਸਰ ਮੈਂ ਲਾ ਲਾ ਟੀਵੀ।
ਟੀਵੀ ਦੇ ਵਿੱਚ ਚਾਹੇ ਕੁਝ ਹੋਵੇ ਚਾਹੇ ਨਾ ਹੋਵੇ, ਇਹਨੇ ਟੀਵੀ ਲਾਉਣਾ ਹੀ ਲਾਉਣਾ, ਠੀਕ ਆ। ਇਹਨੂੰ ਹੁਣ ਟੀਵੀ ਲਾਉਣ ਵਾਲੇ ਇਹਨੂੰ ਕੱਪੜੇ ਦਾ ਤਹਿ ਲਾਉਣਾ ਹੋਵੇ, ਕਿਸੇ ਕੰਮ ਦੀ ਨਹੀਂ ਹੈਗੀ, ਕੋਈ ਕੰਮ ਨਹੀਂ ਕਰਦੀ।
ਕਿਉਂ?
ਅੱਜ ਕੱਲ ਦੇ ਬੱਚੇ ਨਾ ਬਿਲਕੁਲ ਕੰਮ ਕਰਕੇ ਰਾਜੀ ਨਹੀਂ ਹੈਗੇ।
ਹਾਏ, ਬਹੁਤ ਝੂਠ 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 ਝੂਠ। ਆਹ ਚੀਜ਼ ਨੂੰ ਵਿੱਚੋਂ ਕੱਟ ਕੀਤਾ ਜਾਵੇ।
ਹਾਂਜੀ ਦੋਸਤੋ, ਚਲੋ ਇਹ ਸੀ ਆਪਣਾ ਅੱਜ ਦਾ ਬਲੌਗ। ਸਾਰਿਆਂ ਨੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰ।
ਨਹੀਂ, ਇੱਕ ਚੀਜ਼ ਰਹਿ ਗਈ।
ਹਾਂ,
ਤੁਸੀਂ ਨਾ ਤੁਸੀਂ ਇੱਕ ਚੀਜ਼ ਹੋਰ ਵੀ ਲੈ ਕੇ ਆਏ ਹੋ, ਦੱਸੋ ਕੀ ਲੈ ਕੇ ਆਏ ਹੋ?
ਹੋਰ ਕੀ ਲੈ ਕੇ ਆਈ ਹਾਂ? ਹੋਰ ਤਾਂ ਮੈਂ ਕੁਝ ਨਹੀਂ ਲੈ ਕੇ ਆਈ, ਆਮ ਪਾਪੜ ਲੈ ਕੇ ਆਈ ਹਾਂ। ਤੇ ਚਲੋ ਜੀ, ਇੱਥੇ ਖਤਮ ਕਰਦੇ ਹਾਂ ਆਪਣੇ ਬਲੌਗ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।
ਉਹ ਪਿੱਛੇ ਪਿਆ ਕਾਲੇ ਕਾਲੇ ਲਿਫਾਫੇ ਚ ਦੇਖੋ।
ਸਤਿ ਸ਼੍ਰੀ ਅਕਾਲ।
Bye bye.